ਉਹ ਮਾਹੌਲ ਜਿਹੜਾ ਸੀਗਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਵਾਲਾ, ਉਹਨਾਂ ਦੀਆਂ ਸਪੀਚਿਸ ਅਤੇ ਉਹ ਸਾਰਾ ਕੁਝ ਚੱਲ ਰਿਹਾ ਸੀ। ਚੁਰਾਸੀ ਦਾ ਜਿਹੜਾ ਸਾਕਾ ਵਾਪਰਿਆ, ਸਾਕਾ ਨੀਲਾ ਤਾਰਾ, ਉਹਦੀਆਂ ਅਸੀਂ ਛੱਤਾਂ 'ਤੇ ਚੜ੍ਹ ਕੇ ਦੇਖਿਆ ਵੀ ਕੀ ਕੁਝ ਹੋ ਰਿਹਾ, ਫੌਜ ਨੇ ਜੋ ਕੁਝ ਕੀਤਾ, ਉਹ ਸਾਰੀਆਂ ਮੈਮਰੀਜ਼। ਜਦੋਂ ਫੌਜ ਆਈ, ਉਹਨਾਂ ਚੈੱਕ ਕੀਤਾ, ਉਹਨਾਂ ਕਿਹਾ ਆਹ ਬੰਦਾ ਭਿੰਡਰੀ ਕੀ ਨਿੱਕਰ ਪਈ ਆਹੀ ਆਹ, ਮਤਲਬ ਅੱਤਵਾਦੀ ਹੀ ਆ।
ਹੂੰ
ਮਤਲਬ ਸਿਰਫ ਇਹ ਆ ਕਿ ਬੰਦਾ ਅੰਮ੍ਰਿਤਧਾਰੀ ਹੈ।
ਉਸ ਵਕਤ ਜਿਹੜਾ ਇਨਸਾਨ ਪ੍ਰੋਪਰ ਸਿੱਖੀ ਦੇ ਬਾਣੇ ਦੇ ਵਿੱਚ ਸੀਗਾ ਤਾਂ ਉਹਨੂੰ ਆਤੰਕਵਾਦੀ ਦੀ ਨਿਗਾਹ ਨਾਲ ਹੀ ਦੇਖਿਆ ਜਾਂਦਾ ਸੀ।
ਹਾਂ,
ਜੀ।
ਸੋ ਇੱਦਾਂ ਚੱਲਦੇ ਚਲਾਉਂਦੇ ਉੱਥੋਂ ਹੀ ਫਿਰ ਅਸੀਂ ਸ਼ਿਫਟ ਹੋ ਗਏ ਸੁਲਤਾਨਵਿੰਡ ਪਿੰਡ।
ਹੂੰ
ਅਤੇ ਸੁਲਤਾਨਵਿੰਡ ਪਿੰਡ 'ਚ ਪੱਤੀ ਬਹਿਣੀਵਾਲ ਹੁੰਦੀ ਸੀ, ਉੱਥੇ ਪੱਤੀਆਂ ਨੇ ਬਹੁਤ ਸਾਰੀਆਂ।
ਹੂੰ ਹਾਂਜੀ, ਉਹ ਅੱਜ ਵੀ ਹੈਗੀਆਂ।
ਅਤੇ ਮਨਸੂਰ ਦੀ ਪੱਤੀ, ਹਾਂ ਮਨਸੂਰ ਦੀ ਪੱਤੀ 'ਚ ਮੇਰੇ ਨਾਨਕੇ ਸੀ, ਮੈਂ ਪੱਤੀ ਬਹਿਣੀਵਾਲ ਸੀਗਾ ਅਤੇ ਉੱਥੇ ਹੀ ਕਿਰਾਏ 'ਤੇ ਘਰ ਚੁਬਾਰਾ ਜਿਹਦੇ ਵਿੱਚ ਲੈ ਲਿਆ, ਉੱਥੇ ਰਹਿਣਾ ਸ਼ੁਰੂ ਕਰਤਾ।
ਹਾਂਜੀ।
ਉਹਨਾਂ ਦਿਨਾਂ ਦੇ ਵਿੱਚ ਹੀ ਫਿਰ ਆਪਣਾ ਦਰਬਾਰ ਸਾਹਿਬ ਜਾਈਦਾ ਸੀਗਾ ਅਤੇ ਉਹ ਦਰਬਾਰ ਸਾਹਿਬ ਦੇ ਵਿੱਚ ਉਹ ਮਾਹੌਲ ਜਿਹੜਾ ਸੀਗਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਵਾਲਾ, ਉਹਨਾਂ ਦੀਆਂ ਸਪੀਚਿਸ ਅਤੇ ਉਹ ਸਾਰਾ ਕੁਝ ਚੱਲ ਰਿਹਾ ਸੀ।
ਹੂੰ ਹੂੰ
ਉੱਥੇ ਹੀ ਸੀਗਾ ਮੈਂ ਜਦੋਂ ਚੁਰਾਸੀ ਦਾ ਜਿਹੜਾ ਸਾਕਾ ਵਾਪਰਿਆ, ਸਾਕਾ ਨੀਲਾ ਤਾਰਾ, ਉਹਦੀਆਂ ਅਸੀਂ ਛੱਤਾਂ 'ਤੇ ਚੜ੍ਹ ਕੇ ਦੇਖਿਆ ਵੀ ਕੀ ਕੁਝ ਹੋ ਰਿਹਾ, ਫੌਜ ਨੇ ਜੋ ਕੁਝ ਕੀਤਾ, ਉਹ ਸਾਰੀਆਂ ਮੈਮਰੀਜ਼। ਫਿਰ ਉਸ ਤੋਂ ਬਾਅਦ ਸੁਲਤਾਨਵਿੰਡ ਮੈਂ ਬਾਰ੍ਹਵੀਂ ਕਲਾਸ ਤੱਕ ਉੱਥੇ ਹੀ ਸੀਗਾ ਅਤੇ ਉੱਥੇ ਦੀ ਨਹਿਰ 'ਚ ਨਹਾਉਂਦੇ ਰਿਹਾ ਕਰਨਾ, ਮਤਲਬ ਫਿਕਰ ਫਾਕਾ ਨਹੀਂ ਸੀ ਕੋਈ ਜ਼ਿੰਦਗੀ 'ਚ।
ਹੂੰ ਤੁਸੀਂ ਆਪਰੇਸ਼ਨ ਬਲੂ ਸਟਾਰ ਦੀ ਗੱਲ ਕੀਤੀ, ਤੁਸੀਂ ਉਸ ਟਾਈਮ ਉਸੇ ਧਰਤੀ 'ਤੇ ਮੌਜੂਦ ਸੀਗੇ, ਤੁਹਾਡੇ ਨਾਲ ਇਹ ਜਿਹੜੀ ਪੂਰੀ ਘਟਨਾ ਹੈ ਮੈਨੂੰ ਲੱਗਦਾ ਬਹੁਤ ਅੰਦਰ ਤੱਕ ਜੁੜੀ ਹੋਊਗੀ।
ਹੂੰ ਹਾਂ,
ਤੁਸੀਂ ਕਿੰਨੇ ਸਾਲ ਦੇ ਸੀਗੇ ਉਦੋਂ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ?
ਮੈਂ ਨੌ ਕੁ ਸਾਲ ਦਾ ਸੀਗਾ।
ਮਤਲਬ ਪੂਰੀ ਯਾਦਦਾਸ਼ਤ ਸੀਗੀ ਉਸ ਟਾਈਮ, ਹੈ ਨਾ?
ਹਾਂ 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 ਮੈਂ
ਤੇ ਕਿਸ ਤਰੀਕੇ ਦਾ ਸਮਾਂ ਹੁੰਦਾ ਸੀ ਭਾਜੀ ਉਦੋਂ, ਕਿਉਂਕਿ ਤੁਸੀਂ ਸਮਾਂ ਦੇਖਿਆ ਸਾਰਾ, ਐਂਡ ਦਰਬਾਰ ਸਾਹਿਬ ਤਾਂ ਮੈਨੂੰ ਲੱਗਦਾ ਵਾਕਿੰਗ ਡਿਸਟੈਂਸ 'ਤੇ ਹੀ ਆਪਣੇ ਸੁਲਤਾਨ ਪਿੰਡ ਤੋਂ, ਜ਼ਿਆਦਾ ਦੂਰ ਨਹੀਂ ਆ।
ਹਾਂ ਨਹੀਂ ਵਾਕਿੰਗ ਡਿਸਟੈਂਸ ਤੇ ਉਤਨੀ, ਹਾਂ ਪਰ ਨੇੜੇ ਆ, ਟਾਂਗਾ ਟੂੰਗਾ ਵੀ ਚੱਲ ਜਾਂਦੇ ਸੀ, ਵਾਧੂ ਚੱਲਦੇ ਸੀਗੇ।
ਉਦੋਂ ਤਾਂ ਹਰ ਇੱਕ ਬੰਦਾ ਪੈਦਲ ਹੀ ਜਾਂਦਾ ਸੀਗਾ। ਹਾਂਜੀ।
ਅਤੇ ਆਪਣਾ ਬਹੁਤ ਸਾਰੀਆਂ ਮੈਮਰੀਜ਼ ਨੇ ਬੱਲੀ, ਉਹ ਉਹ ਜਿਹੜੀਆਂ ਯਾਦਾਂ ਨੇ ਨਾ, ਉਹਨਾਂ ਨੇ ਬਹੁਤ ਪਾਵਰਫੁਲ ਇੰਪੈਕਟ ਕੀਤਾ ਮੇਰੇ 'ਤੇ ਵੀ, ਸਾਰੀ ਉਸ ਟਾਈਮ ਦੀ ਜਵਾਨੀ 'ਤੇ ਤਾਂ ਹੋਰ ਵੀ ਜ਼ਿਆਦਾ ਸੀਗਾ, ਤਾਂ ਹੀ ਇੰਨੀ ਜਵਾਨੀ ਜਿਹੜੀ ਸੀ ਬਗਾਵਤ ਦੇ ਰਾਹ 'ਤੇ ਪਈ। ਅਤੇ ਮੇਰਾ ਤਾਂ ਇਹ ਆ ਕਿ ਉੱਥੇ ਜਦੋਂ ਮੈਂ ਹੁਣ ਜਦੋਂ ਸੁਲਤਾਨਵਿੰਡ ਮੈਂ ਦੱਸਿਆ ਮੈਂ ਪੱਤੀ ਬਹਿਣੀਵਾਲ ਸੀ, ਅਤੇ ਜਦੋਂ ਇਹ ਸਾਕਾ ਵਾਪਰਿਆ ਅਤੇ ਅਸੀਂ ਉਹ ਸਾਰੇ ਮਤਲਬ ਹੁੰਦਾ ਨਾ ਪਰਿਵਾਰ ਨੂੰ ਵੀ ਸਾਰੇ ਇਕੱਠੇ ਹੋ ਜਾਓ, ਅਤੇ ਮੈਂ ਪੱਤੀ ਮਨਸੂਰ ਦੀ ਵਿੱਚ ਆਪਣੇ ਨਾਨਕੇ ਘਰ ਆ ਗਿਆ। ਨਾਨੀ ਸੀ ਸਾਡੀ, ਮਾਮਾ ਜੀ ਸੀ ਸਾਡੇ, ਪੁਲਿਸ ਵਿੱਚ ਸੀਗੇ ਉਹ, ਅਤੇ ਉਹ ਸਾਰੇ ਅਸੀਂ ਉੱਥੇ ਇਕੱਠੇ ਹੋਏ। ਅਤੇ ਮੇਰੇ ਛੋਟੇ ਮਾਮਾ ਜੀ ਆ, ਅਤੇ ਉਹਨਾਂ ਦਾ ਸਾਲਾ ਵੀ ਉੱਥੇ ਆਇਆ ਹੋਇਆ ਸੀਗਾ।
ਹੂੰ ਹੂੰ
ਉਹਨੇ ਅਜੇ ਨਵਾਂ ਨਵਾਂ ਅੰਮ੍ਰਿਤ ਛਕਿਆ ਹੀ ਸੀਗਾ, ਅਤੇ ਉਹਨੇ ਨਵਾਂ ਨਵਾਂ ਅੰਮ੍ਰਿਤ ਛਕਿਆ ਸੀਗਾ ਅਤੇ ਇਹ ਸਾਰਾ ਕੁਝ ਹੋ, ਅਤੇ ਉਹਨੇ ਕੇਸਰੀ ਪਰਨਾ ਗਾਤਰਾ ਪਾਇਆ ਹੋਇਆ ਸੀਗਾ, ਕਛਹਿਰਾ ਜੋ ਵੀ ਆਪਣੇ ਹੈਗੇ ਪੰਜ ਕੱਕੇ।
ਜੀ।
ਜਦੋਂ ਫੌਜ ਆਈ, ਉਹਨਾਂ ਚੈੱਕ ਕੀਤਾ, ਉਹਨਾਂ ਕਿਹਾ ਆਹ ਬੰਦਾ ਭਿੰਡਰੀ ਕੀ ਨਿੱਕਰ ਪਈ ਆਹੀ ਆਹ, ਮਤਲਬ ਅੱਤਵਾਦੀ ਹੀ ਆ।
ਹੂੰ
ਉਹਨਾਂ ਨੇ ਨਾਲ ਹੀ ਬਾਹਾਂ ਬੰਨ੍ਹ ਲਈਆਂ। ਉਹ ਬੰਦਾ ਮਤਲਬ ਸਿਰਫ ਇਹ ਹੈ ਕਿ ਬੰਦਾ ਅੰਮ੍ਰਿਤਧਾਰੀ ਹੈ। ਫੜ ਕੇ ਬਾਹਾਂ ਬੰਨ੍ਹ ਕੇ ਉੱਥੇ ਉਹ ਲੈ ਗਏ। ਉਹ ਬਹੁਤ ਇੱਕ ਨਾ ਪਿੰਡ ਦਾ ਅੱਗੇ ਛੱਪੜ ਹੁੰਦਾ ਸੀਗਾ ਮਨਸੂਰ ਦੀ ਪੱਤੀ 'ਤੇ, ਅਤੇ ਛੱਪੜ ਤੋਂ ਅੱਗੇ ਇੱਕ ਬੋਹੜ ਹੁੰਦਾ ਸੀਗਾ, ਉੱਥੇ ਹੈਲੀਕਾਪਟਰ ਉਤਰਿਆ ਫੌਜ ਦਾ ਅਤੇ ਉਹ ਉੱਥੇ ਲੈ ਗਏ। ਉੱਥੇ ਮਤਲਬ ਜਿਹੜਾ ਬੰਦਾ ਉਹ ਉਹ ਖਤਮ ਹੀ ਸੀਗਾ ਬੰਦਾ।
ਮਤਲਬ ਉਸ ਵਕਤ ਜਿਹੜਾ ਇਨਸਾਨ ਪ੍ਰੋਪਰ ਸਿੱਖੀ ਦੇ ਬਾਣੇ ਦੇ ਵਿੱਚ ਸੀਗਾ ਤਾਂ ਉਹਨੂੰ ਆਤੰਕਵਾਦੀ ਦੀ ਨਿਗਾਹ ਨਾਲ ਹੀ ਦੇਖਿਆ ਜਾਂਦਾ ਸੀ।
ਹਾਂ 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 ਜਿਹੜਾ ਵੀ ਸਾਬਤ ਸੂਰਤ ਸਿੱਖ ਸੀਗਾ, ਫੌਜ ਲਈ ਤਾਂ ਖਾਸ ਤੌਰ 'ਤੇ ਪਤਾ ਨਹੀਂ ਉਹਨਾਂ ਨੂੰ ਕਿੱਦਾਂ ਦੀਆਂ ਇੰਸਟਰਕਸ਼ਨ ਦਿੱਤੀਆਂ ਸੀਗੀਆਂ ਕਿ ਜਿਹੜੇ ਵੀ ਗਾਤਰਾ ਪਾਇਆ ਹੋਊਗਾ, ਜਿਹਨੇ ਕਛਹਿਰਾ ਪਾਇਆ ਹੋਊਗਾ, ਮੋਟਾ ਕੜਾ ਪਾਇਆ ਹੋਊਗਾ, ਦਾੜ੍ਹੀ ਕੇਸ ਰੱਖੇ ਹੋਣਗੇ, ਉਹਨੂੰ ਪਹਿਲੇ ਆਧਾਰ 'ਤੇ ਤੁਸੀਂ ਉਹ ਕਰਨਾ।
ਜੀ।
ਅਤੇ ਉਹ ਜੀ ਮਤਲਬ ਫਿਰ ਮਾਮਾ ਜੀ ਪੁਲਿਸ ਸੀਗੇ, ਮੇਰੇ ਫਾਦਰ ਸਾਹਿਬ ਜਰਨਲਿਸਟ ਸੀਗੇ, ਫਿਰ ਹੋਰ ਪਿੰਡ ਦੇ ਲੋਕਾਂ ਨੇ ਇਕੱਠੇ ਕੁੱਠੇ ਹੋ ਕੇ ਮਸੀਂ ਉਸ ਬੰਦੇ ਦੀ ਜਾਨ ਬਚਾਈ। ਉਹ ਅੰਮ੍ਰਿਤ ਹੈ ਮੇਰੇ ਮਾਮਾ ਜੀ ਦਾ ਸਾਲਾ, ਅਤੇ ਉਹਨੂੰ ਅਜੇ ਤੱਕ ਉਹ ਯਾਦ ਹੈ ਅਤੇ ਸਾਨੂੰ ਵੀ ਯਾਦ ਹੈ ਬੱਚਿਆਂ ਨੂੰ ਵੀ ਯਾਰ ਇਹ ਬੰਦਾ ਮਰਦਾ ਮਰਦਾ ਬਚਿਆ ਉਸ ਵੇਲੇ। ਅਤੇ ਬਸ ਇਹੀ ਸੀਗਾ, ਉਹਨਾਂ ਨੂੰ ਸ਼ੱਕ ਦੇ ਆਧਾਰ 'ਤੇ ਹੀ ਬੰਦਾ ਉਹਨਾਂ ਨੇ ਲਾਪਤਾ ਕਰ ਦੇਣਾ ਸੀ।